ਕਿਸਾਨ ਜਥੇਬੰਦੀਆਂ ਵੱਲੋਂ ਜਿੱਥੇ ਪੰਜਾਬ ਭਰ ਦੇ ਵਿੱਚ ਹਲਕਾ ਵਿਧਾਇਕ ਅਤੇ ਸੰਸਦ ਮੈਂਬਰਾਂ ਦੇ ਘਰਾਂ ਦੇ ਬਾਹਰ ਧਰਨਾ ਲਾਇਆ, ਉੱਥੇ ਹੀ ਅੱਜ ਇਸ ਹਲਕਾ ਸ਼ੁਤਰਾਣਾ ਦੇ ਘਰ ਦੇ ਬਾਹਰ ਧਰਨਾ ਲਾ ਕੇ ਰੋਸ ਮੁਜ਼ਾਹਰਾ ਕਰ ਰਹੀ ਹੈ ਕਿਸਾਨ ਜਥੇਬੰਦੀ। ਅਸੀਂ ਗੱਲ ਕਰਦੇ ਹਾਂ ਅੱਜ ਦਾ ਮੇਨ ਮਕਸਦ ਕੀ ਆ ਔਰ ਧਰਨਾ ਲਾਉਣ।
ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਪਣੇ ਹੱਕ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਆਪਣੇ ਹੱਕ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਜਿੱਥੇ ਕਿਸਾਨ ਜਥੇਬੰਦੀਆਂ ਦੇ ਧਰਨੇ ਚੁਕਾਏ ਗਏ ਸਨ ਖਨੌਰੀ ਬਾਰਡਰ ਅਤੇ ਸ਼ੰਭੂ ਤੋਂ, ਉੱਥੇ ਕਿਸਾਨਾਂ ਦੇ ਵਿੱਚ ਵੀ ਕਾਫੀ ਗੁੱਸਾ ਹੈ, ਕਿਉਂਕਿ ਉਹਨਾਂ ਕਈ ਕਿਸਾਨ ਜਥੇਬੰਦੀਆਂ ਦੇ ਆਗੂ ਔਰ ਕਿਸਾਨਾਂ ਨੂੰ ਜਦੋਂ ਕਿ ਜੇਲ੍ਹ ਦੇ ਵਿੱਚ ਭੇਜ ਦਿੱਤਾ ਸੀਗਾ। ਜਦੋਂ ਰਿਹਾ ਹੋਣ ਤੋਂ ਬਾਅਦ ਅੱਜ ਇਹਨਾਂ ਨੇ ਸਾਰੀ ਜਿਹੜੀ ਕਿ ਇੱਕ ਕਾਲ ਕੀਤੀ ਸੀਗੀ ਕਿ ਵਿਧਾਇਕ ਅਤੇ ਜਿਹੜੇ ਹੋਰ ਸਾਂਸਦ ਨੇ ਉਹਨਾਂ ਦੇ ਘਰਾਂ ਦੇ ਬਾਹਰ ਅਸੀਂ ਧਰਨੇ ਲਾ ਕੇ ਇਹ ਰੋਸ ਮੁਜ਼ਾਹਰੇ ਕਰਾਂਗੇ। ਅੱਜ ਇੱਥੇ ਪਹੁੰਚੀਆਂ ਨੇ ਕਿਸਾਨ ਜਥੇਬੰਦੀ, ਪੁੱਛਦੇ ਕਿਹੜੀ ਕਿਸਾਨ ਜਥੇਬੰਦੀ ਹੈ ਜਿਹੜੀ ਪਾਤੜਾਂ ਹਲਕਾ ਸ਼ੁਤਰਾਣਾ ਦੇ ਵਿਧਾਇਕ ਦੇ ਘਰ ਦੇ ਬਾਹਰ ਇੱਥੇ ਧਰਨਾ ਲਾ ਕੇ ਬੈਠੇ ਨੇ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ, ਕੀ ਨਾਂ ਹੈ ਤੁਹਾਡਾ?
ਮੈਂ ਜੋਗਿੰਦਰ ਸਿੰਘ, ਵਾਈਸ ਪ੍ਰਧਾਨ, ਖੋਸਾ ਯੂਨੀਅਨ ਸ਼ੁਤਰਾਣਾ ਇਕਾਈ।
ਅੱਛਾ, ਕੀ ਮੁੱਦਾ ਅੱਜ ਦਾ ਪ੍ਰਧਾਨ ਜੀ? ਤੁਸੀਂ ਅੱਜ ਸਰਗਰਮ ਹੋ ਇੱਥੇ, ਅੱਜ ਤੁਹਾਡਾ ਧਰਨਾ ਲੱਗਾ ਹੋਇਆ ਹੈ, ਕਿਹੜੀ ਕਿਹੜੀ ਜਥੇਬੰਦੀ ਆ ਔਰ ਜਿਹੜੀ ਤੁਹਾਡੀ ਜਥੇਬੰਦੀ ਆ ਕਿਹੜੀ ਜਥੇਬੰਦੀ ਆ?
ਮੈਂ ਸੁਖਵਿੰਦਰ ਸਿੰਘ, ਬਲਾਕ ਪਾਤੜਾਂ ਸਿੱਧੂਪੁਰ ਜਥੇਬੰਦੀ ਦਾ ਪ੍ਰਧਾਨ। ਇਹ ਜਿਹੜਾ ਅੱਜ ਇੱਥੇ ਧਰਨਾ ਲਾਇਆ ਹੈ, ਇਹ ਤੁਹਾਨੂੰ ਵੀ ਪਤਾ ਹੀ ਹੈ ਕਿ ਜਿਹੜਾ ਪਿਛਲੇ 1 ਸਾਲ ਤੋਂ ਵੱਧ ਜਿਹੜਾ ਖਨੌਰੀ ਬਾਰਡਰ ਤੇ ਕਿਸਾਨ ਮੋਰਚਾ ਲੱਗਾ ਸੀ, ਉਸ ਨੂੰ ਇਹਨਾਂ ਨੇ, ਪੰਜਾਬ ਸਰਕਾਰ ਨੇ ਦੋਗਲੀ ਨੀਤੀ ਦੇ ਨਾਲ ਕਿਸ ਤਰ੍ਹਾਂ ਖਦੇੜਿਆ। ਇੱਕ ਪਾਸੇ ਸਾਡੇ ਕਿਸਾਨਾਂ ਨੂੰ ਮੀਟਿੰਗਾਂ ਦਾ ਝਾਂਸਾ ਦੇ ਕੇ ਚੰਡੀਗੜ੍ਹ ਸੱਦਿਆ, ਚੰਡੀਗੜ੍ਹ ਸੱਦ ਕੇ ਦੂਜੇ ਪਾਸੇ ਇਹਨਾਂ ਨੇ ਰਾਤ ਨੂੰ ਬਹੁਤ ਭਾਰੀ ਫੋਰਸ ਦੇ ਨਾਲ ਉੱਥੇ ਹਮਲਾ ਕਰਕੇ ਸਾਡੇ ਕਿਸਾਨਾਂ ਨੂੰ ਉੱਥੋਂ ਕੁੱਟ-ਕੁੱਟ ਕੇ ਟਰਾਲੀਆਂ 'ਚ ਵਾੜਿਆ, ਉੱਥੋਂ ਖਦੇੜਿਆ ਉਹਨਾਂ ਨੂੰ। ਉਸ ਤੋਂ ਬਾਅਦ ਜਿਹੜੀ ਇਹਨਾਂ ਨੇ ਉੱਥੇ ਲੁੱਟ ਕੀਤੀ ਏ, ਉਹ ਲੁੱਟ ਨੂੰ ਲੈ ਕੇ ਅੱਜ ਅਸੀਂ ਇੱਥੇ ਇਹ ਧਰਨਾ ਜਿਹੜਾ ਹੈ ਅਸੀਂ ਉਸ ਦੇ ਵਾਸਤੇ ਲਾਇਆ ਹੈ ਕਿ ਇੱਕ ਪਾਸੇ ਸਰਕਾਰ ਆਂਦੀ ਸੀ ਅਸੀਂ ਕੁਛ ਨਹੀਂ ਜੀ, ਉੱਥੋਂ ਕੋਈ ਵੀ ਚੀਜ਼ ਚੋਰੀ ਨਹੀਂ ਹੋਈ। ਹਾਲਾਂਕਿ ਇਹਨਾਂ ਦੇ ਵਿਧਾਇਕਾਂ ਦੇ ਘਰਾਂ ਚੋਂ ਟਰਾਲੀਆਂ ਬਰਾਮਦ ਹੋ ਰਹੀਆਂ ਨੇ, ਇਹਨਾਂ ਦੇ ਪ੍ਰਸ਼ਾਸਨਾਂ ਵਾਲਿਆਂ ਦੇ ਘਰਾਂ ਚੋਂ ਟਰਾਲੀਆਂ ਬਰਾਮਦ ਹੋ ਰਹੀਆਂ ਹੈ। ਸਾਡਾ ਉੱਥੇ ਕਰੋੜਾਂ ਦਾ ਸਮਾਨ ਸੀ, ਜਿਹੜਾ ਘੱਟੋ ਘੱਟ ਵੀ 600 ਘਰ ਉੱਥੇ ਬਣਿਆ ਹੋਇਆ ਸੀ ਟਰਾਲੀਆਂ ਸਮੇਤ। ਉਹ 600 ਘਰਾਂ ਦੇ ਵਿੱਚ ਹਰੇਕ ਘਰ ਦੇ ਵਿੱਚ ਏਸੀ, ਫਰਿੱਜ, ਗੈਸ ਚੁੱਲ੍ਹਾ, ਇਨਵੇਟਰ, ਇਹ ਜਿੰਨੀਆਂ ਵੀ ਚੀਜ਼ਾਂ ਸੀ ਆਪਾਂ ਘਰਾਂ ਦੇ ਵਿੱਚ, ਆਪਣੇ ਘਰਾਂ ਦੇ ਵਿੱਚ ਉਪਲਬਧ ਹੁੰਦੀਆਂ ਹਨ, ਉਹ ਸਾਰੀਆਂ ਹੀ ਅਸੀਂ ਜਿਹੜੀਆਂ ਚੀਜ਼ਾਂ ਨੇ ਉੱਥੇ ਆਪੋ ਆਪਣੇ ਘਰਾਂ ਦੇ ਵਿੱਚ ਸਾਰੀਆਂ ਰੱਖੀਆਂ ਹੋਈਆਂ ਸਨ। ਅੱਜ ਅਸੀਂ ਸਰਕਾਰ ਨੂੰ ਪੁੱਛਨੇ ਆ ਕਿ ਬਿਨਾਂ ਸਾਡੀਆਂ ਟਰਾਲੀਆਂ ਤੋਂ, ਬਿਨਾਂ ਸਾਡੇ ਟਰੈਕਟਰ ਤੋਂ ਸਾਡਾ ਜਿਹੜਾ ਬਾਕੀ ਸਮਾਨ ਸੀ ਉਹ ਅੱਜ ਕਿੱਥੇ ਗਿਆ? ਜੇ ਉਹ ਇਹਨਾਂ ਦੇ ਕੋਲ ਏ।
ਤੁਸੀਂ ਅੱਜ ਜਿਹੜੀ ਇੱਥੇ ਧਰਨਾ ਲਾ ਕੇ ਕੀ ਮੰਗ ਕਰਦੇ ਹੋ ਔਰ ਥੋੜ੍ਹਾ ਸ਼ਾਰਟਕਟ ਦੇ ਵਿੱਚ ਦੱਸਿਓ, ਕਿਉਂਕਿ ਕਿਸਾਨ ਜਥੇਬੰਦੀਆਂ ਵੀ ਕਾਫੀ ਅੱਜ ਪੰਜਾਬ ਵਿੱਚ ਸਰਗਰਮ ਹੈ, ਕਿਉਂਕਿ ਆਹ ਜਗ੍ਹਾ ਜਗ੍ਹਾ 'ਤੇ ਕੀ 17 ਥਾਵਾਂ 'ਤੇ ਧਰਨੇ ਲੱਗੇ ਹੋਏ ਆ। ਅੱਜ ਦਾ ਕੀ ਤੁਹਾਡਾ?
ਅੱਜ ਦਾ ਸਾਡਾ ਇਹੋ ਹੀ ਹੈ ਵੀ ਜਿਹੜਾ ਸਾਡਾ ਸਮਾਨ ਉੱਥੋਂ ਗਾਇਬ ਹੋਇਆ ਹੈ, ਸਾਨੂੰ ਉਹ ਦੱਸਣ ਵੀ ਉਹ ਸਾਡਾ ਸਮਾਨ ਕਿੱਥੇ ਆ। ਅਸੀਂ ਉਹ ਸਮਾਨ ਸਾਨੂੰ ਲੈਣਾ ਇਹਨਾਂ ਤੋਂ। ਅਸੀਂ ਉਹਦੀ ਭਰਵਾਈ ਕਰਨ ਵਾਸਤੇ ਅੱਜ ਇੱਥੇ ਧਰਨਾ ਲਾਇਆ ਹੈ। ਇਸੇ ਕਰਕੇ ਇਹ ਜਿਹੜੇ ਕਹਿੰਦੇ ਸੀ ਨਾ ਵੀ ਅਸੀਂ ਉੱਥੋਂ ਕੁਛ ਨਹੀਂ ਲੁੱਟਿਆ ਜੀ, ਕੁਛ ਨਹੀਂ ਉੱਥੇ ਚੋਰੀ ਹੋਈ, ਅਸੀਂ ਉਹੀ ਇਹਨਾਂ ਨੂੰ ਪੁੱਛਣ ਵਾਸਤੇ ਅੱਜ ਇੱਥੇ ਆਏ ਹਾਂ ਕਿ ਉਹ ਜਿਹੜਾ ਸਾਡਾ ਸਮਾਨ ਹੈ ਉਹ ਕਿੱਥੇ ਹੈ ਤੇ ਉਹ ਸਾਨੂੰ ਸਮਾਨ ਸਾਡਾ ਦਿੱਤਾ ਜਾਵੇ।
ਜਿਵੇਂ ਕਿ ਇਹਨਾਂ ਨੇ ਦੱਸਿਆ ਹੈ ਕਿ ਰੋਸ ਮੁਜ਼ਾਹਰੇ ਕਰ ਰਹੇ ਨੇ। ਸੀਨੀਅਰ ਮੀਤ ਪ੍ਰਧਾਨ ਹੋ ਤੁਸੀਂ ਜ਼ਿਲ੍ਹਾ, ਤੇ ਕੀ ਕਹਿਣਾ ਚਾਹੋਗੇ ਅੱਜ ਤੁਹਾਡੇ ਧਰਨੇ ਦੇ ਵਿੱਚ ਕਾਫੀ ਜ਼ਿਆਦਾ, ਵੈਸੇ ਤਕਰੀਬਨ ਹੋਰ ਕਿਹੜੀ ਕਿਹੜੀ ਜਥੇਬੰਦੀ ਨਾਲ ਜੁੜੀ ਹੈ, ਕਿਹੜੀ?
ਇੱਥੋਂ ਜੀ ਸਾਡੇ ਇੱਥੇ ਸਾਰੀਆਂ ਜਥੇਬੰਦੀਆਂ ਜੁੜੀਆਂ ਹੋਈਆਂ ਨੇ। ਕਿਸੇ ਨੇ ਕਿਤੇ ਲਾਇਆ ਮੋਰਚਾ, ਕਿਸੇ ਨੇ ਕਿਤੇ ਲਾਇਆ। ਸਾਡੀ ਡਿਊਟੀ ਇੱਥੇ ਲੱਗੀ ਐਮਐਲਏ ਸਾਹਿਬ ਦੇ ਇੱਥੇ ਕੋਠੀ ਅੱਗੇ। ਅਸੀਂ ਮੰਗ ਕਰਨੀ ਚਾਹੁੰਦੇ ਹਾਂ, ਜੋ ਸਾਡਾ ਸਮਾਨ ਲੁੱਟਿਆ ਗਿਆ ਪ੍ਰਸ਼ਾਸਨ ਨੇ, ਸਾਡੀ ਭਰਪਾਈ ਹੋਣੀ ਚਾਹੀਦੀ ਏ। ਜਿਹੜਾ ਸਾਨੂੰ ਇਹਨਾਂ ਲੁੱਟਿਆ ਤੇ ਕੁੱਟਿਆ, ਜਿਹੜੇ ਆਂਦੇ ਸੀ ਅਸੀਂ ਡਿਕਲੇਅਰ ਨਹੀਂ ਕੀਤਾ, ਸਾਡੇ ਨੂੰ ਧੋਖਾ ਦੇ ਕੇ ਉਧਰ ਮੀਟਿੰਗ ਰੱਖ ਕੇ ਉਧਰੋਂ ਸਾਨੂੰ ਫੜ ਲਿਆ। ਜਿਹੜੇ ਸਾਡੇ ਘਰ ਢਾਏ ਨੇ, ਕਰੋੜਾਂ ਦਾ ਸਮਾਨ ਇੱਥੇ ਹੋਇਆ। ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ ਜਿਹੜਾ ਮੀਡੀਆ ਵਾਲਿਆ, ਸਾਡੀ ਜਿਹੜੀ ਇਹ ਖਬਰ ਏ ਸੈਂਟਰ ਤੱਕ ਪੁੱਜੀ ਜਾਏ। ਸੈਂਟਰ ਵੀ ਇਹਦਾ ਜ਼ਿੰਮੇਦਾਰ ਹੈ, ਇਹਨਾਂ ਰਲ ਕੇ ਸਾਡਾ ਜਿਹੜਾ ਜੋ ਨੁਕਸਾਨ ਕੀਤਾ, ਘਰ ਢਾਏ ਨੇ ਸਾਨੂੰ ਹੱਦੋਂ ਜ਼ਿਆਦਾ ਪਰੇ। ਜਿੰਨਾ ਸਮਾਨ ਸੀ, ਤੁਸੀਂ ਯਕੀਨ ਜਾਣੋ, 2-2 ਸਾਲ ਦਾ ਸਮਾਨ ਰੱਖ ਕੇ ਅਸੀਂ ਤੰਬੂਆਂ ਦੇ ਵਿੱਚ ਉੱਥੇ ਆਪਦੇ ਲੰਗਰਾਂ ਵਿੱਚ ਬੈਠੇ ਹਾਂ 2-2 ਸਾਲ ਵਾਸਤੇ, ਵੀ 2 ਸਾਲ ਵੀ ਅਸੀਂ ਬੈਠੇ ਰਹੀਏ, ਸਾਡਾ ਇਹ ਜਿਹੜਾ ਸਮਾਨ ਮੁੱਕੇ ਨਾ। ਸਾਡਾ ਸਾਰਾ ਪ੍ਰਸ਼ਾਸਨ ਨੇ ਲੁੱਟਿਆ ਔਰ ਲੁਟਾਇਆ। ਇਹ ਸਾਨੂੰ ਦੱਸਿਆ ਜਾਵੇ ਕਿੱਥੇ ਆ ਟਰਾਲੀਆਂ, ਟਰੈਕਟਰ ਸਾਡੇ ਨਵੇਂ ਨਵੇਂ ਲੁਕੋਏ, ਟਰਾਲੀਆਂ ਵੀ ਨਿਕਲਣੀਆਂ ਫੜੀਚਣ ਡੀਆਂ ਨੇ। ਸਾਰੀ ਜ਼ਿੰਮੇਵਾਰੀ ਇਹਨਾਂ ਦੀ ਆ, ਮਿਲੀ ਭੁਗਤ ਇਹਨਾਂ ਲਿਆ, ਘਰਾਂ ਲੈ ਕੇ ਕਿੱਥੇ। ਜਨਰੇਟਰ ਸਾਡੇ ਨਹੀਂ ਛੱਡੇ, ਆਹ ਢੋਲ ਸਾਡੇ ਨਹੀਂ ਛੱਡੇ, ਜਿਹੜੇ ਇਹਦੇ ਹੈਗੇ ਆ ਗੈਸ ਵਾਲੇ ਚੁੱਲ੍ਹੇ ਸਾਡੇ ਨਹੀਂ ਛੱਡੇ, ਕੋਈ ਸ਼ੈ ਨਹੀਂ ਛੱਡੀ। ਫਰਿੱਜਾਂ ਜਿਹੜੀਆਂ ਇਹਨਾਂ ਨੇ, ਚਾਹੇ ਏਸੀ ਸੀ, ਕੋਈ ਭਰਾਵੋ ਸ਼ੈ ਨਹੀਂ ਛੱਡੀ।
ਅੱਜ ਦਾ ਧਰਨਾ, ਅੱਜ ਦਾ ਧਰਨਾ ਤੁਸੀਂ ਕਿੰਨਾ ਸਮਾਂ ਹੋਰ ਲਾਓਗੇ?
ਅਸੀਂ ਸ਼ਾਮੀ 3-4 ਵਜੇ ਤੇ ਰਹਾਂਗੇ, ਜਿੰਨਾ ਸਾਡੇ ਉੱਤੋਂ ਆਊਟ ਕਾਲ ਆਏਗੀ ਨਾ, ਉਸ ਹਿਸਾਬ ਨਾਲ ਅਸੀਂ ਬੈਠਾਂਗੇ। ਸ਼ਾਂਤਮਈ ਧਰਨਾ, ਅਸੀਂ ਇਹਨਾਂ ਨੂੰ ਗੋਡੀਆਂ ਲਵਾ ਕੇ ਛੱਡਾਂਗੇ, ਸਮਾਨ ਲਵਾਂਗੇ, ਪ੍ਰਸ਼ਾਸਨ ਤੋਂ ਭਰਾਵਾਂਗੇ, ਭਗਵੰਤ ਮਾਨ ਤੋਂ ਲੈ ਕੇ ਛੱਡੇ। ਕੋਈ ਓਹਲਾ ਨਹੀਂਗਾ, ਨਾ ਹੀ ਡਰਿਆ ਨਾ ਡਰਨਾ। ਇਹਨਾਂ ਫੜੇ ਅੱਗੇ ਵੀ ਸਾਨੂੰ ਫੜਨਾ ਫੜ ਲੈਣ ਜਿੰਨੀ ਵਾਰ।
ਜਾਂ ਕੋਈ ਦੁਬਾਰੇ ਧਰਨਾ ਲਾਉਣ ਦੀ ਮੁੜ ਕੇ ਦੁਬਾਰੇ ਇਸ ਤੋਂ ਬਾਅਦ?
ਜੋ ਕੁਛ ਹੋਵੇਗਾ, ਕਾਲ ਆਏਗੀ। ਅੱਜ ਦੇ ਧਰਨੇ ਤੋਂ ਬਾਅਦ ਫੇਰ ਕਾਲ ਮੀਟਿੰਗ ਹੋਣਗੀਆਂ, ਧਰਨਾ ਲਾਉਣਾ, ਕੀ ਕੁਛ ਕਰਨਾ, ਇਹ ਸਾਡੇ ਆਗੂ ਸਾਹਿਬਾਨਾਂ ਦੀ ਆਏਗਾ। ਜੋ ਕਾਲ ਆਏਗੀ, ਅਸੀਂ ਉਹ 'ਤੇ ਡਟ ਕੇ ਪਹਿਰਾ ਦਿਆਂਗੇ, ਉਹਨਾਂ ਨਾਲ ਖੜੇ ਰਹਾਂਗੇ।
ਇਹ ਸਨ ਕਿਸਾਨ ਜਥੇਬੰਦੀਆਂ ਜਿਨ੍ਹਾਂ ਨੇ ਕਿ ਦੱਸਿਆ ਕਿ ਅੱਜ ਇੱਥੇ ਅਸੀਂ ਧਰਨਾ ਲਾ ਕੇ ਵਿਧਾਇਕ ਸਾਹਿਬ ਦੇ ਘਰ ਦੇ ਬਾਹਰ ਧਰਨਾ ਲਾ ਕੇ ਰੋਸ ਮੁਜ਼ਾਹਰਾ ਕਰ ਰਹੇ ਨੇ। ਹੁਣ ਆਉਣ ਵਾਲੇ ਸਮੇਂ ਦੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਦੇ ਜਿਹੜੇ ਇਹਨਾਂ ਦੇ ਧਰਨੇ ਦਾ ਅਸਰ ਪੰਜਾਬ ਸਰਕਾਰ ਤੇ।